ਸਰਕਾਰਾਂ ਕੋਈ ਵੀ ਹੋਣ, ਆਪਾਂ ਪਿੱਛੇ ਜਦੋਂ ਦਾ ਆਪਣਾ ਕਹਿੰਦੇ ਵੀ ਦੇਸ਼ ਆਜ਼ਾਦ ਹੋਇਆ, ਹਰੀ ਕ੍ਰਾਂਤੀ ਆਇਆ, ਤੁਸੀਂ ਉੱਥੇ ਪਿਛਲੇ ਪਚੱਤਰ ਸਾਲਾਂ ਤੋਂ ਮਾਰੋ, ਇਹ ਸਾਰੇ ਕਹਿ ਲਓ ਵੀ ਇੱਕੇ ਚੱਟੇ ਵੱਟੇ ਨੇ। ਸਰਕਾਰ ਅਕਾਲੀ ਦਲ ਦੀ ਹੋਵੇ, ਕਾਂਗਰਸ ਦੀ ਹੋਵੇ, ਬੀਜੇਪੀ ਦੀ ਹੋਵੇ, ਆਮ ਪਾਰਟੀ ਦੀ ਹੋਵੇ, ਇਹਨਾਂ ਤੋਂ ਸਾਨੂੰ ਕਦੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਸਾਡੇ ਨਾਅਰੇ ਵੀ ਨੇ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਸ ਕਰਕੇ ਸਾਨੂੰ ਇਹਨਾਂ ਤੋਂ ਕੋਈ ਜ਼ਿਆਦਾ ਉਮੀਦ ਨਹੀਂ ਹੈ। ਦੇਖ ਰਹੇ ਹਾਂ ਅਸੀਂ ਇੱਥੇ ਕੈਬਨਿਟ ਆਉਂਦੀਆਂ ਨੇ, ਹੋਰ ਹੁੰਦੀਆਂ ਨੇ, ਪਰ ਇਹਨੂੰ ਅਸੀਂ ਕੋਈ ਵਾਜਬ ਨਹੀਂ ਸਮਝਦੇ।
ਪ੍ਰਧਾਨ ਸਾਹਿਬ ਦੀ ਰਾਖੀ ਕਿਵੇਂ ਕਰਦੇ ਹੋ? ਕਿਉਂਕਿ ਲਗਾਤਾਰ ਉਹਨਾਂ ਦੇ ਉੱਤੇ ਦੇਖਿਆ ਹੀ ਹੈ ਕਿ ਤਸ਼ੱਦਦ ਵੀ ਹੋਇਆ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਚੱਕਿਆ ਵੀ ਹੈ।
ਪ੍ਰਧਾਨ ਸਾਹਿਬ ਦੀ ਚਲੋ ਠੀਕ ਹੈ, ਇੱਕ ਵਾਰੀ ਜਦੋਂ ਪੱਚੀ ਛੱਬੀ ਨੂੰ ਲੈ ਗਏ ਸੀ, ਅਚਨਚੇਤ ਲੈ ਗਏ ਸੀ ਭੁਲੇਖੇ ਦੇ ਕਰਕੇ, ਉਦੋਂ ਸਾਨੂੰ ਇਹ ਗੱਲਾਂ ਦਾ ਨਹੀਂ ਪਤਾ ਸੀ। ਉਦੋਂ ਬਾਅਦ 'ਚ ਜਦੋਂ ਉਹਨਾਂ ਨੇ ਡਿਟੇਨ ਕਰਿਆ, ਹਿਰਾਸਤ 'ਚ ਲਿਆ, ਡੀਐਮਸੀ 'ਚ ਰੱਖੇ, ਉਦੋਂ ਬਾਅਦ 'ਚ ਛੱਡਿਆ। ਉਦੋਂ ਬਾਅਦ 'ਚ ਅਸੀਂ ਇਹਨਾਂ ਦੇ ਪ੍ਰਧਾਨ ਜੀ ਦੀ ਇੰਨੀ ਸਿਕਿਉਰਿਟੀ ਤੇਜ਼ ਕਰਤੀ, ਚੱਕਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ ਵੀ ਇੱਥੋਂ ਚਿੜੀ ਦੇ ਫਰ ਵੀ ਨਹੀਂ ਕੱਟ ਜੇ ਚਿੜੀ ਵੀ ਨਹੀਂ ਉੱਪਰ ਦੀ ਲੰਘ ਸਕਦੀ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਸੂਝਵਾਨ ਬਹੁਤ ਨੇ। ਐਦਾਂ ਕਰਕੇ ਵੀ ਅਸੀਂ ਸਖਤਾਈ ਐਦਾਂ ਕਰ ਸਕਦੇ ਵੀ ਮਤਲਬ ਬੰਦਾ ਕ੍ਰੋਸਿੰਗ ਵੀ ਨਹੀਂ ਕਰ ਸਕਦਾ ਇਕੱਲਾ, ਦੂਜਾ ਬਾਹਰਲਾ ਬੰਦਾ ਤਾਂ ਕੀ, ਅਸੀਂ ਸਾਨੂੰ ਵੀ ਦਿੱਕਤ ਬਹੁਤ ਆਉਂਦੀ ਆ। ਪ੍ਰਧਾਨ ਜੀ ਦੇ ਕੋਲੇ ਜਾਂਦੇ ਬਹੁਤ ਦੂਰ ਦੀ ਗੱਲ ਆ। ਇਹ ਪ੍ਰਸ਼ਾਸਨ ਕੋਈ ਵੀ ਆ, ਮਤਲਬ ਇਹ ਦਿਲ ਚੋਂ ਭੁਲੇਖਾ ਕੱਢਦੇ ਵੀ ਪ੍ਰਧਾਨ ਜੀ ਨੂੰ ਅਸੀਂ ਚੱਕ ਕੇ ਲੈ ਜਾਵਾਂ, ਇਹ ਤਾਂ ਨਾਮ ਮੁਸ਼ਕਲ ਆ, ਕਦੇ ਵੀ ਨਹੀਂ ਹੋਣੀ।
ਜਿੱਤ ਕੇ ਜਾਵਾਂਗੇ, ਨਹੀਂ ਆਪਣੀ ਸ਼ਹੀਦ ਹੋ ਕੇ ਜਾਵਾਂਗੇ, ਐ ਨਹੀਂ ਜਾਂਦੇ ਬਿਨਾਂ ਜਿੱਤੇ।
ਹੌਸਲੇ ਬੁਲੰਦ ਨੇ?
ਹੌਸਲੇ ਬੁਲੰਦ ਜੀ ਬਿਲਕੁਲ, ਕਿ ਇੰਨੀ ਠੰਡ ਪਵੇ, ਕੁਛ ਪਈ ਜਾਵੇ, ਮੀਂਹ ਝੱਖੜ ਸਭ ਲਿਖਾ ਤੇ ਇੱਥੇ। ਇੰਨੇ ਬਾਰਿਸ਼ ਹੀ ਪਈ ਆ, ਧੁੱਪਾਂ ਬਹੁਤ ਪਈਆਂ ਜੀ, ਧੁੱਪਾਂ 'ਚ ਵੀ ਇੱਥੇ ਤੇ ਮੱਛਾਂ 'ਚ ਵੀ
ਪਿਛਲੇ ਦਿਨਾਂ 'ਚ ਬਾਰਿਸ਼ ਵੀ ਪਈ ਸੀ। ਉਰੇ ਕਿਹੜਾ ਪੱਕੇ ਮਕਾਨ ਨੇ, ਕਿਉਂਕਿ ਉਰੇ ਤਾਂ ਟਰਾਲੀਆਂ ਖੜੀਆਂ ਨੇ।
ਬਚਾ ਜੀ ਇੱਥੇ ਬਸ ਇਹਨਾਂ ਦੇ ਕੱਟਿਆ ਸੀ ਨੇ। ਬੜੇ ਖੁਸ਼ ਆਏ ਵੀ ਕਿ ਕੋਈ ਤਕਲੀਫ ਨਹੀਂ, ਕੋਈ ਦੁੱਖ ਨਹੀਂ ਹੈ, ਬੜੇ ਤੰਦਰੁਸਤ ਹੈ, ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ।
ਵੀ ਜੋ ਸਾਡੇ ਕਾਨੂੰਨ ਨੇ ਉਹ ਮੰਨੇ, ਚਲੋ ਕਿਸਾਨ ਆਪਦੇ ਘਰਾਂ ਨੂੰ ਜਾਣ। ਉਰੇ ਬਹੁਤ ਔਖੇ ਨੇ ਬਜ਼ੁਰਗ, ਬਹੁਤ ਤਕਲੀਫਾਂ ਆਉਂਦੀਆਂ ਨੇ ਜੀ, ਠੰਡ ਵੀ ਹੈ। ਹੁਣ ਆਖਰ ਨੂੰ ਬਜ਼ੁਰਗ ਨੇ ਉਰੇ ਜੀ, ਇਹਨਾਂ ਨੂੰ ਰਹਿਣਾ ਬਹੁਤ ਔਖਾ। ਸਰਕਾਰ ਨੂੰ ਇਹ ਮੰਨਣੇ ਚਾਹੀਦੇ ਨੇ ਜੀ ਕਾਨੂੰਨ, ਪਾਸ ਕਰਨ ਤਾਂ ਅਸੀਂ ਖੁਸ਼ੀ ਖੁਸ਼ੀ ਆਪਦੇ ਘਰਾਂ ਨੂੰ ਜਾਈਏ।
ਤੁਹਾਨੂੰ ਲੱਗਦਾ ਕਿ ਮੰਗਾਂ ਪੂਰੀਆਂ ਹੋ ਜਾਣਗੀਆਂ?
ਨਹੀਂ ਜੀ, ਕਰਨ ਕਰਨੀਆਂ ਪੈਣਗੀਆਂ ਜੀ। ਜਾਂਦੀ ਨਹੀਂ ਅਸੀਂ ਅਗਲ ਤੱਕ, ਜਗਲ ਤੱਕ ਕਰਦੇ ਨਹੀਂ ਅਸੀਂ, ਉਰੀ ਜਚੇ ਬੈਠੇ ਹਾਂ। ਦੇਖੀ ਜਾਊਗੀ ਜੋ ਹੋਊਗੀ, ਜਾਂ ਮਰ ਕੇ ਜਾਵਾਂਗੇ ਜਾਂ ਫਿਰ ਕਾਨੂੰਨ ਵਾਪਸ ਕਰਾ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਹੈ ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬੇਸ਼ੱਕ ਵਿਗੜ ਚੁੱਕੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਪ੍ਰਧਾਨ ਸਾਹਿਬ ਨੂੰ ਅੱਜ ਮਰਨ ਵਰਤ ਤੇ ਬੈਠਿਆ ਛਿਆਲੀ ਦਿਨ ਹੋ ਗਏ ਨੇ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਦੋਂ ਤੱਕ ਸਾਡਾ ਮੋਰਚਾ ਫਤਿਹ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ। ਤੇ ਅੱਜ ਸਾਡੇ ਨਾਲ ਕੁਝ ਕਿਸਾਨ ਆਗੂ ਜੁੜੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਪਿੰਡ ਧਨੇਠਾ, ਬਲਾਕ ਸਮਾਣਾ, ਜਿਹੜਾ ਕਿ ਲਗਾਤਾਰ ਜਦੋਂ ਤੇਰਾਂ ਫਰਵਰੀ ਤੋਂ ਇਹ ਦੋਵੇਂ ਫਾਰਮਾਂ ਦਾ ਐਲਾਨ ਸੀ ਦਿੱਲੀ ਕੂਚ ਦਾ, ਸਾਡੇ ਇਹ ਧਨੇਠੇ ਨਗਰ ਦੇ ਟੋਟਲ ਨਿਵਾਸੀ ਹੈਗੇ ਨੇ ਜਿਹੜਾ ਨੇ ਲਗਾਤਾਰ ਆਪਣੀਆਂ ਦੋ ਟਰਾਲੀਆਂ ਟੈਂਟ ਨਿਰੰਤਰ ਜਾਰੀ, ਕੋਈ ਬਗੈਰ ਗੈਰ ਹਾਜ਼ਰੀ ਅੱਜ ਤੱਕ ਇਹਨਾਂ ਨੇ ਲਗਾਤਾਰ ਇੰਨੀਆਂ ਸੇਵਾਵਾਂ ਨਿਭਾਈਆਂ ਨੇ ਜਿੰਨਾ ਕਿ ਅਸੀਂ ਸਾਡੇ ਕੋਲੇ ਕੋਈ ਸ਼ਬਦ ਨਹੀਂ ਹੈਗੇ ਜਿਹੜੇ ਅਸੀਂ ਨਗਰ ਵਾਸਤੇ ਕਹਿ ਸਕੀਏ।
ਲਗਾਤਾਰ ਤਿੰਨ ਵਾਰੀ ਇਹਨਾਂ ਦਾ ਲੰਗਰ, ਅਟੁੱਟ ਗੁਰੂ ਦਾ ਲੰਗਰ ਸਵੇਰ ਤੋਂ ਲਾ ਕੇ ਸ਼ਾਮ ਤੱਕ। ਸੋ ਤੁਸੀਂ ਸਾਰੀ ਕਵਰ ਦੇਖੋ, ਸਾਡੀਆਂ ਮਾਵਾਂ ਭੈਣਾਂ ਬੀਬੀਆਂ ਸਾਡੀਆਂ ਲਗਾਤਾਰ ਮਤਲਬ ਤਿੰਨ ਵਾਰੀ ਲੰਗਰ ਪ੍ਰਸ਼ਾਦਿਆਂ ਦਾ, ਚੌਲਾਂ ਦਾ ਲੰਗਰ ਹਰ ਇੱਕ ਪ੍ਰਕਾਰ ਚੱਲਦਾ। ਤੇ ਚਾਰ ਤਰੀਕ ਨੂੰ ਜਿੱਦਾਂ ਆਪਣੀ ਕੌਲ ਸੀ ਵੱਡੀ, ਉਸ ਦਿਨ ਇਸ ਨਗਰ ਨੇ ਗੰਨਿਆਂ ਦਾ ਰਸ ਦਾ ਲੰਗਰ ਬਹੁਤ ਵੱਡਾ ਪੱਧਰ ਤੇ ਲਾਇਆ ਸੀ। ਅਸੀਂ ਇਹਨਾਂ ਨਗਰਾਂ ਦਾ ਖਾਸ ਤੌਰ ਤੇ ਮੈਂ ਬੀਕੇਯੂ ਏਕਤਾ ਆਜ਼ਾਦ ਦਾ ਤੇ ਦੋਵੇਂ ਫੋਰਮਾਂ ਵੱਲੋਂ ਇਹਨਾਂ ਸਾਰੇ ਨਗਰ ਨੂੰ ਧੰਨਵਾਦ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਹੋਰਾਂ ਨਗਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਵੇਂ ਇਸ ਨਗਰ ਦਾ ਸਹਿਯੋਗ ਲੰਗਰਾਂ ਤੇ ਕਰਿਆ, ਐਸੇ ਤਰ੍ਹਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਲੰਗਰਾਂ ਦਾ ਵੱਧ ਤੋਂ ਵੱਧ ਸਹਿਯੋਗ ਜੋ, ਕਿਉਂਕਿ ਜਿਹੜੇ ਆਪਣੇ ਹੁਣ ਅੱਜ ਲਗਭਗ ਛਿਆਲੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਦੇ ਸਾਡੀ ਹੱਕੀ ਮੰਗਾਂ ਨੂੰ ਲੈ ਕੇ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਜਿਹੜੀ ਗੁੰਗੀ ਵਾਲੀ ਸਰਕਾਰ ਕੇਂਦਰ ਦੀ ਲਟਕਦੀਆਂ ਮੰਗਾਂ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਅਸੀਂ ਦਿੱਲੀ ਜਾਣਾ ਸੀ, ਪਰ ਉਹ ਲਾਗੂ ਨਹੀਂ ਉਹਨਾਂ ਨੇ ਕਰੀਆਂ, ਕਿਉਂਕਿ ਸਾਡਾ ਉਧਰੋਂ ਕੇ ਐਮ ਐਮ ਵੱਲੋਂ ਸ਼ੰਭੂ ਬਾਰਡਰ ਤੋਂ ਉਸੇ ਦੇ ਸੰਬੰਧ ਨੂੰ ਅਸੀਂ ਮੁੱਖ ਰੱਖਦੇ ਹੋਏ ਅੱਜ, ਕਿਉਂਕਿ ਅੱਜ ਭਰਾਤਰੀ ਜਥੇਬੰਦੀਆਂ ਵੀ ਐਸ ਕੇ ਐਮ ਵੱਲੋਂ ਵੀ ਉਹਨਾਂ ਨੂੰ ਵੀ ਸਮਰਥਨ ਦਿੱਤਾ ਗਿਆ, ਅੱਜ ਲੈਟਰ ਦੇ ਜੋ ਵੀ ਦੇ ਕੇ ਗਏ ਨੇ, ਅੱਜ ਅਸੀਂ ਉਹਨਾਂ ਦਾ ਵੀ ਖਾਸ ਤੌਰ ਤੇ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਤੇ ਖਾਸ ਅਸੀਂ ਲੋਕਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਵੱਧ ਤੋਂ ਵੱਧ ਇੱਥੇ ਇਕੱਠ ਵਧਾਓ, ਲੰਗਰ ਚਲਾਓ, ਕਿਉਂਕਿ ਗੁਰੂ ਦਾ ਦਿੱਤਾ ਹੋਇਆ ਇਹ ਲੰਗਰ ਆ। ਇਹ ਜਿਹੜੇ ਮੋਰਚੇ ਸਫਲ ਹੁੰਦੇ ਨੇ ਲੰਗਰਾਂ ਨਾਲੇ ਹੁੰਦੇ ਨੇ। ਜੇਕਰ ਆਪਾਂ ਨੂੰ ਲੰਗਰ ਪ੍ਰਸ਼ਾਦਾ ਪਾਣੀ ਨਹੀਂ ਮਿਲਦਾ ਤਾਂ ਵਾਜਬ ਗੱਲ ਇਹ ਆ ਵੀ ਬੰਦਾ ਹਰ ਇੱਕ ਕੰਨੀ ਕਤਰਾਉਣ ਲੱਗ ਜਾਂਦਾ ਵੀ ਉੱਥੇ ਸਾਨੂੰ ਰਾਸ਼ਨ ਪਾਣੀ ਦੀ ਸੁਵਿਧਾ ਉਪਲਬਧ ਨਹੀਂ ਹੁੰਦੀ। ਇਸ ਕਰਕੇ ਅਸੀਂ ਇਹਨਾਂ ਦਾ ਸਹਿਯੋਗ ਧੰਨਵਾਦ ਵਿਸ਼ੇਸ਼ ਤੌਰ ਤੇ ਬੀਕੇਯੂ ਏਕਤਾ ਆਜ਼ਾਦ ਵੱਲੋਂ ਕਰਦੇ ਹਾਂ। ਨਗਰ ਦਾ ਬਹੁਤ ਵੱਡਾ ਇਹਨਾਂ ਦਾ ਸਾਨੂੰ ਸਹਿਯੋਗ ਆ ਤੇ ਇਸ ਮੋਰਚੇ ਨੂੰ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਆ।
ਜੀ, ਮੋਰਚਾ ਤਾਂ ਤੇਰਾਂ ਫਰਵਰੀ ਤੋਂ ਲੱਗਿਆ ਹੋਇਆ, ਤੁਸੀਂ ਕਿੰਨੇ ਕੁ ਦਿਨਾਂ ਤੋਂ ਸੇਵਾ ਨਿਭਾ ਰਹੇ ਹੋ?
ਇਹ ਲਗਾਤਾਰ ਤੇਰਾਂ ਫਰਵਰੀ ਤੋਂ ਹੀ ਇਹ ਦੋ ਸਾਡੇ ਜਥੇਦਾਰ ਜੀ ਹੋਰੀ ਨੇ ਲਗਾਤਾਰ, ਮੈਂ ਤੁਹਾਨੂੰ ਪਹਿਲਾਂ ਵੀ ਇਹ ਜ਼ਿਕਰ ਕਰ ਚੁੱਕਿਆ ਵੀ ਇੱਕ ਦਿਨ ਵੀ ਇਹਨਾਂ ਦੀ ਕੋਈ ਗੈਰ ਹਾਜ਼ਰੀ ਨਹੀਂ ਇਸ ਨਗਰ ਦੀ, ਨਿਰੰਤਰ ਜਾਰੀ ਹੈ। ਬਲਕਿ ਮੇਰੇ ਨਾਲ ਵੀ ਇਹਨਾਂ ਇਸ ਇਹ ਬਜ਼ੁਰਗ ਖੜੇ ਨੇ ਦੋ, ਇਹਨਾਂ ਦੀ ਮੇਰੇ ਨਾਲ ਵੀ ਬਲਕਿ ਹਾਜ਼ਰੀ ਜਾਰੀ ਹੈ। ਹਾਂਜੀ,
ਜਿਸ ਤਰ੍ਹਾਂ ਕੇਂਦਰ ਸਰਕਾਰ ਹਜੇ ਤੱਕ ਆਪਣੀ ਕੋਈ ਵੀ ਮੰਗ ਨਹੀਂ ਪੂਰੀ ਕਰ ਰਹੀ ਹੈਗੀ, ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ ਜਾਂ ਕਿੰਨਾ ਕੁ ਲੱਗਦਾ ਹੈ ਕਿ ਕਿਉਂਕਿ ਬਾਕੀ ਸਾਰੇ ਲੀਡਰ ਆ ਗਏ ਨੇ, ਮੁੱਖ ਮੰਤਰੀ ਹਜੇ ਤੱਕ ਨਹੀਂ ਖਨੌਰੀ ਬਾਰਡਰ ਤੇ ਪਹੁੰਚੇ?
ਇਹ ਦੇਖੋ, ਇਹ ਸਰਕਾਰਾਂ ਕੋਈ ਵੀ ਹੋਣ, ਆਪਾਂ ਪਿੱਛੇ ਜਦੋਂ ਦਾ ਆਪਣਾ ਕਹਿੰਦੇ ਵੀ ਦੇਸ਼ ਆਜ਼ਾਦ ਹੋਇਆ, ਹਰੀ ਕ੍ਰਾਂਤੀ ਆਇਆ, ਤੁਸੀਂ ਉੱਥੇ ਪਿਛਲੇ ਪਚੱਤਰ ਸਾਲਾਂ ਤੋਂ ਮਾਰੋ, ਇਹ ਸਾਰੇ ਕਹਿ ਲਓ ਵੀ ਇੱਕੇ ਚੱਟੇ ਵੱਟੇ ਨੇ। ਸਰਕਾਰ ਅਕਾਲੀ ਦਲ ਦੀ ਹੋਵੇ, ਕਾਂਗਰਸ ਦੀ ਹੋਵੇ, ਬੀਜੇਪੀ ਦੀ ਹੋਵੇ, ਆਮ ਪਾਰਟੀ ਦੀ ਹੋਵੇ, ਇਹਨਾਂ ਤੋਂ ਸਾਨੂੰ ਕਦੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਸਾਡੇ ਨਾਅਰੇ ਵੀ ਨੇ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਸ ਕਰਕੇ ਸਾਨੂੰ ਇਹਨਾਂ ਤੋਂ ਕੋਈ ਜ਼ਿਆਦਾ ਉਮੀਦ ਨਹੀਂ ਹੈ। ਦੇਖ ਰਹੇ ਹਾਂ ਅਸੀਂ ਇੱਥੇ ਕੈਬਨਿਟ ਆਉਂਦੀਆਂ ਨੇ, ਹੋਰ ਹੁੰਦੀਆਂ ਨੇ, ਪਰ ਇਹਨੂੰ ਅਸੀਂ ਕੋਈ ਵਾਜਬ ਨਹੀਂ ਸਮਝਦੇ ਹੈਗੇ।
ਪ੍ਰਧਾਨ ਸਾਹਿਬ ਦੀ ਰਾਖੀ ਕਿਵੇਂ ਕਰਦੇ ਹੋ, ਕਿਉਂਕਿ ਲਗਾਤਾਰ ਉਹਨਾਂ ਦੇ ਉੱਤੇ ਦੇਖਿਆ ਹੀ ਹੈ ਕਿ ਤਸ਼ੱਦਦ ਵੀ ਹੋਇਆ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਚੱਕਿਆ ਵੀ ਹੈ।
ਪ੍ਰਧਾਨ ਸਾਹਿਬ ਦੀ ਚਲੋ ਠੀਕ ਹੈ, ਇੱਕ ਵਾਰੀ ਜਦੋਂ ਪੱਚੀ ਛੱਬੀ ਨੂੰ ਲੈ ਗਏ ਸੀ, ਅਚਨਚੇਤ ਲੈ ਗਏ ਸੀ ਭੁਲੇਖੇ ਦੇ ਕਰਕੇ, ਉਦੋਂ ਸਾਨੂੰ ਇਹ ਗੱਲਾਂ ਦਾ ਨਹੀਂ ਪਤਾ ਸੀ। ਉਦੋਂ ਬਾਅਦ ਚ ਜਦੋਂ ਉਹਨਾਂ ਨੇ ਡਿਟੇਨ ਕਰਿਆ, ਹਿਰਾਸਤ 'ਚ ਲਿਆ, ਡੀਐਮਸੀ 'ਚ ਰੱਖਿਆ, ਉਦੋਂ ਬਾਅਦ ਚ ਛੱਡਿਆ। ਉਦੋਂ ਬਾਅਦ 'ਚ ਅਸੀਂ ਇਹਨਾਂ ਦੇ ਪ- ਪ੍ਰਧਾਨ ਜੀ ਦੇ ਇੰਨੀ ਸਿਕਿਉਰਿਟੀ ਤੇਜ਼ ਕਰਤੀ, ਚੱਕਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ ਵੀ ਇੱਥੋਂ ਚਿੜੀ ਦੇ ਫਰ ਵੀ ਨਹੀਂ ਕੱਟ ਸਕ- ਜੇ ਚਿੜੀ ਵੀ ਨਹੀਂ ਉੱਪਰ ਦੀ ਲੰਘ ਸਕਦੀ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਸੂਝਵਾਨ ਬਹੁਤ ਨੇ। ਐਦਾਂ ਕਰਕੇ ਵੀ ਅਸੀਂ ਸਖਤਾਈ ਐਦਾਂ ਕਰ ਸਕਦੇ ਵੀ ਮਤਲਬ ਬੰਦਾ ਕ੍ਰਾਸਿੰਗ ਵੀ ਨਹੀਂ ਕਰ ਸਕਦਾ ਇਕੱਲਾ, ਦੂਜਾ ਬਾਹਰਲਾ ਬੰਦਾ ਤਾਂ ਕੀ, ਅਸੀਂ ਸਾਨੂੰ ਵੀ ਦਿੱਕਤ ਬਹੁਤ ਆਉਂਦੀ ਆ ਪ੍ਰਧਾਨ ਜੀ ਦੇ ਕੋਲੇ ਜਾਂਦੇ, ਬਹੁਤ ਦੂਰ ਦੀ ਗੱਲ ਆ। ਇਹ ਪ੍ਰਸ਼ਾਸਨ ਕੋਈ ਵੀ ਆ, ਮਤਲਬ ਇਹ ਦਿਲ ਚੋਂ ਭੁਲੇਖਾ ਕੱਢਦੇ ਵੀ ਪ੍ਰਧਾਨ ਜੀ ਨੂੰ ਅਸੀਂ ਚੱਕ ਕੇ ਲੈ ਜਾਵਾਂ, ਇਹ ਤਾਂ ਨਾਮ ਮੁਸ਼ਕਲ ਆ, ਕਦੇ ਵੀ ਨਹੀਂ ਹੋਣ ਦੇਵਾਂਗੇ।
ਬਾਬਾ ਜੀ, ਤੁਹਾਨੂੰ ਲੱਗਦਾ ਹੈ ਕਿ ਮੋਰਚਾ ਫਤਿਹ ਹੋ ਜਾਏਗਾ?
ਹਾਂਜੀ, ਫਤਿਹ ਹੋਏਗਾ, ਬਿਲਕੁਲ ਫਤਿਹ।
ਤੁਸੀਂ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ?
ਮੁਲਾਕਾਤ ਨੂੰ ਮਿਲਦੇ ਨਹੀਂ, ਮਤਲਬ ਜਾਂਦੇ ਹੁੰਦੇ ਤੇ ਡੇਲੀ ਸਟੇ ਤੇ ਹੀ ਰਹਿੰਦੇ ਆ, ਰਾਤ ਨੂੰ ਵੀ ਉੱਥੇ ਹੀ ਪੈਂਦੇ ਆ। ਮਤਲਬ ਆ ਤਾਂ ਜਿੱਦਣ ਆਏ ਉੱਦਣ ਅਸੀਂ ਗਏ ਨਹੀਂ, ਇੱਕ ਦਿਨ ਨਹੀਂ ਗਏ ਇੱਥੇ। ਚੌਵੀ ਘੰਟੇ ਜਿੱਤ ਕੇ ਜਾਵਾਂਗੇ, ਨਹੀਂ ਆਪਣੀ ਸ਼ਹੀਦ ਹੋ ਕੇ ਜਾਵਾਂਗੇ, ਐ ਨਹੀਂ ਜਾਂਦੇ ਬਿਨਾਂ ਜਿੱਤੇ।
ਹੌਸਲੇ ਬੁਲੰਦ ਨੇ?
ਹੌਸਲੇ ਬੁਲੰਦ ਜੀ ਬਿਲਕੁਲ, ਕਿ ਇੰਨੀ ਠੰਡ ਪਵੇ, ਕੁਛ ਪਈ ਜਾਵੇ, ਮੀਂਹ ਝੱਖੜ ਸਭ ਲਿਖਾ ਤੇ ਇੱਥੇ ਇੰਨੇ।
ਪਿਛਲੇ ਦਿਨਾਂ 'ਚ ਬਾਰਿਸ਼ ਵੀ ਪਈ ਸੀ।
ਬਾਰਿਸ਼ ਹੀ ਪਈ ਆ, ਧੁੱਪਾਂ ਬਹੁਤ ਪਈਆਂ ਜੀ, ਧੁੱਪਾਂ 'ਚ ਵੀ ਇੱਥੇ ਤੇ ਮੱਛਾਂ
ਉਰੇ ਕਿਹੜਾ ਪੱਕੇ ਮਕਾਨ ਨੇ, ਕਿਉਂਕਿ ਉਰੇ ਤਾਂ ਟਰਾਲੀਆਂ ਖੜੀਆਂ।
ਟਰਾਲੀਆਂ ਜੀ ਇੱਥੇ ਬਸ ਇਹਨਾਂ 'ਚ ਕੱਟਿਆ ਸੀ ਨੇ। ਬੜੇ ਖੁਸ਼ ਆ ਐਵੇਂ ਕਿ ਕੋਈ ਤਕਲੀਫ ਨਹੀਂ, ਕੋਈ ਦੁੱਖ ਨਹੀਂ ਹੈ, ਬੜੇ ਤੰਦਰੁਸਤ ਆ, ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ ਚ ਆ।
ਜੀ, ਤੇ ਅ, ਜਿਵੇਂ ਤੁਸੀਂ ਦੇਖਿਆ ਹੀ ਆ ਕਿ ਵੀ ਅ, ਪ੍ਰਧਾਨ ਸਾਹਿਬ ਦੀ ਬੇਸ਼ੱਕ ਸਿਹਤ ਵਿਗੜੀ ਹੋਈ ਆ, ਪਰੰਤੂ ਉਰੇ ਕਿਸਾਨਾਂ ਦੇ ਹੌਸਲੇ ਬੁਲੰਦ ਆ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਉਰੇ ਖਨੌਰੀ ਤੇ ਸਥਿਤੀ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਰਕਾਰ ਨੂੰ ਵੀ ਜੋ ਸਾਡੇ ਕਾਨੂੰਨ ਨੇ ਉਹ ਮੰਨੇ, ਚਲੋ ਕਿਸਾਨ ਆਪਦੇ ਘਰਾਂ ਨੂੰ ਜਾਣ। ਉਰੇ ਬਹੁਤ ਔਖੇ ਨੇ ਬਜ਼ੁਰਗ, ਬਹੁਤ ਤਕਲੀਫਾਂ ਆਉਂਦੀਆਂ ਨੇ ਜੀ, ਠੰਡ ਵੀ ਹੈ। ਹੁਣ ਆਖਰ ਨੂੰ ਬਜ਼ੁਰਗ ਨੇ ਉਰੇ ਜੀ, ਇਹਨਾਂ ਨੂੰ ਰਹਿਣਾ ਬਹੁਤ ਔਖਾ। ਸਰਕਾਰ ਨੂੰ ਇਹ ਮੰਨਣੇ ਚਾਹੀਦੇ ਨੇ ਜੀ ਕਾਨੂੰਨ, ਪਾਸ ਕਰਨ ਤਾਂ ਅਸੀਂ ਖੁਸ਼ੀ-ਖੁਸ਼ੀ ਆਪਦੇ ਘਰਾਂ ਨੂੰ ਜਾਈਏ।
ਤੁਹਾਨੂੰ ਲੱਗਦਾ ਕਿ ਮੰਗਾਂ ਪੂਰੀਆਂ ਹੋ ਜਾਣਗੀਆਂ?
ਨਹੀਂ ਜੀ, ਕਰਨ ਕਰਨੀਆਂ ਪੈਣਗੀਆਂ ਜੀ। ਜਾਂਦੀ ਨਹੀਂ ਅਸੀਂ ਅਗਲ ਤੱਕ, ਜਗਲ ਤੱਕ ਕਰਦੇ ਨਹੀਂ ਅਸੀਂ, ਉਰੀ ਜਚੇ ਬੈਠੇ ਆਂ, ਦੇਖੀ ਜਾਊਗੀ ਜੋ ਹੋਊਗੀ, ਜਾਂ ਮਰ ਕੇ ਜਾਵਾਂਗੇ ਜਾਂ ਫਿਰ ਕਾਨੂੰਨ ਵਾਪਸ ਕਰਾ ਕੇ ਜਾਵਾਂਗੇ ਜੀ।
ਆਪਣੀ ਮੰਗਾਂ ਨੂੰ ਲੈ ਕੇ ਅੜੀ ਪੱਕੀ ਆ?
ਹਾਂਜੀ ਹਾਂ, ਪੱਕੀ ਹੈ ਜੀ। ਹਾਂ, ਫੁੱਲ ਜ਼ੋਰਾਂ ਤੇ ਆਈ ਅਸੀਂ ਤਿਆਰੀ 'ਚ ਆਏ ਹਾਂ ਵੀ ਸਾਰੇ।
ਕਿੰਨਾ ਕੁ ਜਥਾ ਤੁਹਾਡੇ ਨਾਲ ਜੁੜਿਆ ਆ?
ਬਾ ਕਾਫੀ ਜੁੜਿਆ ਜੀ। ਹਾਂ, ਸਾਰਾ ਨਗਰ ਮੰਗੂਗਾ ਸਾਡਾ, ਬਾਕੀ ਜਥਾ ਵੀ ਬਥੇਰੇ ਨੇ, ਆਲੇ ਦੁਆਲੇ ਪਿੰਡਾਂ ਦੇ ਲੋਕ ਵੀ ਬਥੇਰਾ ਸਾਥ ਦੇ ਰਹੇ ਨੇ। ਕੋਈ ਕਾਸੇ ਦੀ ਚੀਜ਼ ਦੀ ਘਾਟ ਨਹੀਂ ਹੈਗੀ। ਅੱਜ ਸਪੈਸ਼ਲ ਕੋਈ ਮੱਕੀ ਦਾ ਆਟੇ ਦੀਆਂ ਥੈਲੀਆਂ ਦੇ ਕੇ ਜਾ ਰਿਹਾ, ਕੋਈ ਕੁਛ ਦੇ ਕੇ ਜਾ ਰਿਹਾ, ਪੂਰਾ ਸਹਿਯੋਗ ਦੇ ਰਹੇ ਨੇ ਲੋਕ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦੋ ਇਜਾਜ਼ਤ, ਧੰਨਵਾਦ।